ਡਾਕਟਰ ਸਾਹਿਬ, ਇੱਧਰ ਦੇਖ ਕੇ।
ਹਾਂਜੀ, ਬਟਨ ਇਹਨਾਂ ਨੇ ਆਪਣੇ, ਇਹਨਾਂ ਨੇ ਪ੍ਰਿੰਟਰ ਦੇ।
ਡਾਕਟਰ ਸਾਹਿਬ।
ਅੱਜ ਅੱਜ ਇੱਧਰ ਆ ਜਾਓ।
ਤੁਹਾਡਾ ਜੀ?
ਹਾਂਜੀ, ਇਹਨਾਂ ਦਾ।
ਮੈਮ, ਮੈਮ, ਅੱਗੇ ਨਾ ਹੋਵੇ। ਮੈਡਮ, ਸਾਈਡ ਦੇ ਦਿਓ।
ਸਾਈਡ। ਹਾਂਜੀ ਹਾਂਜੀ।
ਇਹ ਵੀ ਐਲ ਈ ਸਲਿੱਪ ਹੈ ਜੀ। ਇਹ ਜਿਹੜਾ ਅਹ, ਸਾਡੇ ਜਿਹੜੇ ਹੈਗੇ ਆ ਯੂਥ ਦੇ ਵਲੰਟੀਅਰਸ, ਉਹਨਾਂ ਨੇ ਦੇਣੀ ਹੈ ਘਰ ਘਰ ਜਾ ਕੇ। ਇਹ ਲੈ ਕੇ ਫਿਰ ਇੱਥੇ ਆਉਣਾ। ਇਹਦੇ ਤੇ ਨੰਬਰ ਵੀ ਲਿਖਿਆ ਹੋਇਆ ਜੀ, ਉਹਨਾਂ ਦਾ ਸੀਰੀਅਲ ਨੰਬਰ ਛੇ ਹੈ, ਤੇ ਆਪਣੀ ਵਾਰੀ ਸਿਰ ਆ ਕੇ, ਤਾਂ ਕਿ ਤੁਹਾਡਾ ਟਾਈਮ ਤੁਹਾਨੂੰ ਇੱਥੇ ਵੇਸਟ ਨਾ ਕਰਨੀ ਪਵੇ। ਨਾਲ ਆਪਣਾ ਆਧਾਰ ਕਾਰਡ ਔਰ ਵੋਟਰ ਕਾਰਡ, ਤਿੰਨੋਂ ਤਿੰਨੋਂ ਚੀਜ਼ਾਂ ਚਾਹੀਦੀਆਂ ਇਹ। ਤੇ ਆ ਕੇ ਤੁਹਾਡਾ ਇੱਥੇ ਟੋਟਲ ਪੰਜ ਸੱਤ ਮਿੰਟ ਦਾ ਕੰਮ ਹੈ ਜੀ, ਦਸ ਮਿੰਟ 'ਚ ਬਣਾ ਕੇ ਲੈ ਜਾਓ। ਤੇ ਇਹ ਤੁਹਾਡੇ ਜਿਹੜਾ ਪਰਿਵਾਰ ਹੈ, ਕਿੰਨੇ ਮੈਂਬਰ ਹੈ ਤੁਹਾਡੇ ਜੀ? ਚਾਰ ਮੈਂਬਰ ਹੈ। ਚਾਰਾਂ ਨੂੰ ਜਿਹੜਾ ਹੈਗਾ ਇਹ ਦਸ ਲੱਖ ਦਾ ਇੰਸ਼ੋਰੈਂਸ ਮਿਲੇਗਾ।
Thank you sir.
ਠੀਕ ਹੈ ਜੀ, ਇਹ ਹੋ ਗਿਆ ਤੁਹਾਡਾ। ਅੱਛਾ, ਕੋਈ ਕਿਸੇ ਨੇ ਪ੍ਰਾਈਵੇਟ ਇੰਸ਼ੋਰੈਂਸ ਕਰਾਈ ਹੈ ਜੀ? ਆਓ ਜੀ, ਅੱਗੇ ਆਓ ਜੀ। ਕਿੰਨੇ ਬੰਦਿਆਂ ਦੀ ਹੈ ਜੀ ਉਹ?
ਦੋਵਾਂ ਦੇ ਹੈ ਜੀ।
ਕਿੰਨੇ ਪੈਸੇ ਦਿੰਦੇ ਹੋ?
ਤੇਤੀ ਹਜ਼ਾਰ ਜੀ।
ਦੋ ਬੰਦਿਆਂ ਦੀ ਇੰਸ਼ੋਰੈਂਸ ਹੈ ਜੀ, ਇਹ ਤੇਤੀ ਹਜ਼ਾਰ ਰੁਪਏ ਦਿੰਦੇ ਆ। ਤੇ ਇਹਨਾਂ ਦੇ ਬੱਚੇ ਵੀ ਆ ਤੁਹਾਡੇ?
ਹਾਂ, ਬੱਚੇ ਹੈ ਜੀ, ਬੱਚੇ ਵਿੱਚ ਹੈ ਨਹੀਂ।
ਬੱਚੇ ਉਹਦੇ ਚ ਹੈ ਨਹੀਂ ਗੇ। ਇਹਦੇ ਚ ਬੱਚੇ ਵੀ ਆਣਗੇ, ਪੇਰੈਂਟਸ ਵੀ ਆਣਗੇ, ਮਤਲਬ ਪੈਸਾ ਇੱਕ ਨਹੀਂ ਲੱਗਣਾ। ਸੋ ਤੁਹਾਨੂੰ ਤਾਂ ਤੇਤੀ ਹਜ਼ਾਰ ਦਾ ਫਾਇਦਾ ਹੋ ਗਿਆ। ਹੋਰ ਵੀ ਕਿਸੇ ਨੇ ਕਰਾਈ ਹੈ ਜੀ?
ਬੱਤੀ ਹਜ਼ਾਰ ਭਰੀ ਬੱਤੀ ਹਜ਼ਾਰ ਸਰ।
ਹੈ ਜੀ? ਤੁਸੀਂ ਬੱਤੀ ਹਜ਼ਾਰ ਚ ਕਰਾਈ ਹੈ। ਕਿੰਨੇ ਬੰਦਿਆਂ ਦੀ ਹੈ?
ਦੋ ਜੀ।
ਦੋ ਬੱਤੀ ਹਜ਼ਾਰ ਬਚ ਗਿਆ ਜੀ। ਤੁਸੀਂ?
ਪੱਚੀ ਹਜ਼ਾਰ ਹੈ ਜੀ।
ਤੁਹਾਡੀ ਪੱਚੀ ਹਜ਼ਾਰ ਆ, ਦੋ ਦੋ ਜਣਿਆਂ ਦੀ। ਇਹਨਾਂ ਦਾ ਪੱਚੀ ਹਜ਼ਾਰ, ਇਹਨਾਂ ਦੀ ਉਮਰ ਘੱਟ ਹੈ ਜੀ। ਤੇ ਜੇ ਕੋਈ ਬਿਮਾਰੀ ਹੋਵੇ ਫਿਰ ਫਿਰ ਹੋਰ ਵੱਧ ਜਾਂਦੇ ਪੈਸੇ। ਤੁਸੀਂ ਤੰਦਰੁਸਤ ਹੋ, ਕੋਈ ਬਿਮਾਰੀ ਨਹੀਂ ਹੈ ਪਹਿਲਾਂ, ਹੈ ਨਾ? ਦੇਖੋ, ਜੇ ਕਿਸੇ ਦੇ ਗੁਰਦੇ ਫੇਲ ਹੈ ਤਾਂ ਇੰਸ਼ੋਰੈਂਸ ਹੋਣੀ ਨਹੀਂ, ਔਰ ਜਿਹੜੀਆਂ ਪ੍ਰੀ ਐਗਜ਼ਿਸਟਿੰਗ ਬਿਮਾਰੀਆਂ ਹੈਗੀਆਂ ਉਹਦਾ ਇਲਾਜ ਨਹੀਂ ਹੋਣਾ। ਜਿਹੜੀ ਪਹਿਲਾਂ ਬਿਮਾਰੀ ਵੀ ਆ, ਉਹ ਸਾਰਾ ਟੱਬਰ ਕਵਰ ਹੋਣਾ। ਇਹਨਾਂ ਨੇ ਸਾਰਿਆਂ ਨੇ, ਮੈਨੂੰ ਲੱਗਦਾ ਵੀ ਮੀਆਂ ਬੀਬੀ ਨੇ ਆਪਣੀ ਕਰਾ ਲਈ, ਬੱਚੇ ਆਪਣੀ ਆਪ ਕਰਾਉਣਗੇ। ਸੋ ਇੱਕ ਪਰਿਵਾਰ ਦੇ ਵਿੱਚ ਤਿੰਨ ਇੰਸ਼ੋਰੈਂਸ ਹੋਣਗੀਆਂ। ਜੇ ਬੱਤੀ ਹਜ਼ਾਰ ਇਹਨਾਂ ਦਾ, ਤੇਤੀ ਹਜ਼ਾਰ ਇਹਨਾਂ ਦਾ, ਤਾਂ ਇੰਨਾ ਕੁ ਬੱਚੇ ਜੇ ਦੋ ਜਗ ਦੋ ਬੱਚੇ ਵੀ ਹੋਣਗੇ ਤਾਂ ਤੇਤੀ ਹਜ਼ਾਰ ਉਹਨਾਂ ਦਾ ਵੀ ਹੋਊਗਾ। ਸੋ ਇੱਕ ਪਰਿਵਾਰ ਨੂੰ ਛਿਆਹਠ, ਪੈਂਹਠ, ਛਿਆਹਠ ਹਜ਼ਾਰ ਦਾ ਫਾਇਦਾ ਜੀ। ਇਹ ਪੰਜ ਛੇ ਹਜ਼ਾਰ ਰੁਪਏ ਮਹੀਨੇ ਦਾ ਫਾਇਦਾ, ਇਹ ਬਹੁਤ ਵੱਡੀ ਗੱਲ ਹੈ। ਮੈਂ ਮਾਨਯੋਗ ਮੁੱਖ ਮੰਤਰੀ
ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਡਾਕਟਰ ਬਲਬੀਰ ਜਿੰਦਾਬਾਦ, ਡਾਕਟਰ ਬਲਬੀਰ ਜਿੰਦਾਬਾਦ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ, ਜਿੰਦਾਬਾਦ। ਪਹਿਲਾਂ ਤੁਸੀਂ ਇੰਸ਼ੋਰੈਂਸ ਕਰਾਈ ਹੋਈ ਸੀ ਕੋਈ? ਇਹ ਅ, ਕਿੰਨੀ ਦੇਰ ਹੋਈ ਤੁਹਾਨੂੰ ਇੱਥੇ ਆਏ?
ਸੈਂਟਰ ਗਵਰਨਮੈਂਟ ਦੇ ਵਿੱਚ ਮੇਰੀ ਉਹ ਸੀਗੀ ਜੀ ਕਵਰ।
ਕਵਰ ਸੀਗਾ। ਕਿੰਨੀ ਦੇਰ ਚ ਹੋਈ ਤੁਹਾਨੂੰ ਇੱਥੇ ਆਏ ਨੂੰ?
ਵੀਹ ਕੁ ਮਿੰਟ।
ਦਸ ਪੰਦਰਾਂ ਵੀਹ ਮਿੰਟ ਹੋਇਆ ਜੀ ਆਇਆ ਨੂੰ। ਦੋਨਾਂ ਦੀ ਇੰਸ਼ੋਰੈਂਸ ਹੋ ਗਈ ਹੈ ਜੀ, ਔਰ ਇਹਨਾਂ ਦੀ ਧਰਮ ਪਤਨੀਆਂ ਨਾਲ ਉਹਦੇ ਫ੍ਰੈਕਚਰ ਹੋਇਆ ਹੋਇਆ। ਜਿਹੜੀ ਆਪਾਂ ਨਾਰਮਲ ਇੰਸ਼ੋਰੈਂਸ ਕਰਾਉਂਦੇ ਆ, ਉਹਦੇ ਜਿਹੜਾ ਪਹਿਲਾ ਫ੍ਰੈਕਚਰ ਹੋਇਆ ਉਹਦਾ ਇਲਾਜ ਨਹੀਂ ਕਰਾ ਸਕਦੇ ਤੁਸੀਂ। ਇਹਦੇ 'ਚ ਅੱਜ ਹੀ ਇਲਾਜ ਕਰਾ ਸਕਦੇ ਹੋ ਤੁਸੀਂ ਇਹਦੇ ਜਾ ਕੇ। ਅੱਜ ਹੀ ਤੁਹਾਡਾ ਸ਼ੁਰੂ ਹੈ। ਇਹਨਾਂ ਨੂੰ ਇਹ ਮਿਲ ਗਿਆ।
ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਇਹ ਭਗਵੰਤ ਮਾਨ ਜੀ ਨੇ ਦਸ ਲੱਖ ਰੁਪਏ ਦੇ ਲਈ ਜੇਬ 'ਚ ਪਾਤਾ ਵੀ ਜਿੱਥੋਂ ਮਰਜ਼ੀ ਕਰਾ ਕੇ ਇਲਾਜ।
ਜਿੱਥੇ ਮਰਜ਼ੀ ਜਾ ਕੇ ਇਲਾਜ ਕਰਾ ਲਓ। ਆਹ ਉਹਨਾਂ ਨੂੰ ਦਿਖਾਣਾ ਤੇ ਆਹ ਨੰਬਰ ਉਹਨਾਂ ਨੂੰ ਦੱਸਣਾ ਹੈਗਾ, ਇਹ ਅੱਜ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਲਓ। ਇਹ ਬਹੁਤ ਵੱਡੀ ਸਹੂਲਤ ਹੈ ਜੀ। ਕੋਈ ਕੰਡੀਸ਼ਨ ਨਹੀਂ ਹੈ, ਪਹਿਲਾਂ ਪ੍ਰੀ ਐਗਜ਼ਿਸਟਿੰਗ ਬਿਮਾਰੀਆਂ ਵੀ ਵਿੱਚ ਇਨਕਲੂਡ ਹੈ, ਕੋਈ ਉਮਰ ਦੀ ਸੀਮਾ ਨਹੀਂ ਹੈ, ਕੋਈ ਕੰਡੀਸ਼ਨ ਨਹੀਂ ਹੈ। ਜਿਹੜੇ ਬੰਦੇ ਜਿਹੜੇ ਬੰਦੇ ਸੱਠ ਤੋਂ ਉੱਪਰ ਹੈ, ਉਹ ਮੈਂ ਦੇਖਿਆ ਪਚਵੰਜਾ ਹਜ਼ਾਰ, ਸੱਠ ਹਜ਼ਾਰ, ਜਿਹੜੇ ਮੈਂ ਜਿਹਨਾਂ ਨਾਲ ਗੱਲ ਕਰ ਰਿਹਾ ਸੀਗਾ, ਕੋਈ ਤੇਤੀ ਹਜ਼ਾਰ, ਕੋਈ ਬੱਤੀ ਹਜ਼ਾਰ, ਦੋ ਦੋ ਬੰਦਿਆਂ ਦਾ ਵੀ। ਇਹ ਜੇ ਦਸ ਮੈਂਬਰ ਵੀ ਤਾਂ ਵੀ ਤੁਸੀਂ ਕੋਈ ਪੈਸਾ ਨਹੀਂ ਦੇਣਾ, ਪੂਰਾ ਪਰਿਵਾਰ, ਹਰ ਇੱਕ ਮੈਂਬਰ ਕਵਰਡ ਹੈ। ਸਾਰਿਆਂ ਨੂੰ ਬੇਨਤੀ ਹੈ ਜੀ, ਸਾਰਿਆਂ ਨੇ ਆਪਣੇ ਸਾਰੇ ਮੈਂਬਰ ਨੇ ਕਾਰਡ ਸਾਰਿਆਂ ਨੇ ਬਣਾਉਣਾ, ਚਾਹੇ ਇੰਸ਼ੋਰੈਂਸ ਪਰ ਫੈਮਿਲੀ ਕਵਰ ਹੈ, ਜਿਹੜਾ ਕਵਰ ਹਰ ਹਰ ਪਰਿਵਾਰ ਦਾ ਹੈਗਾ, ਲੇਕਿਨ ਕਾਰਡ ਸਾਰਿਆਂ ਨੇ ਬਣਾਉਣਾ। ਔਰ ਆਪਣਾ ਤੁਹਾਨੂੰ ਜਿਹੜੀ ਸਲਿੱਪ ਹੈਗੀ ਆ ਬੀ ਐਲ ਈ ਵਾਲੀ, ਉਹ ਤੁਸੀਂ ਲੈ ਕੇ ਆਉਣੀ ਹੈ ਆਪਣੀ, ਜਿਹੜੀ ਮੈਂ ਹੁਣੇ ਇਸ਼ੂ ਕੀਤੀ ਹੈਗੀ ਆ, ਉਹ ਬੀ ਐਲ ਈ ਦੀ ਸਲਿੱਪ ਲੈ ਕੇ ਆਉਣੀ ਹੈ ਆਪਣੀ, ਨਾਲ ਆਧਾਰ ਕਾਰਡ ਔਰ ਵੋਟਰ ਕਾਰਡ ਆ, ਤਿੰਨ ਚੀਜ਼ਾਂ ਚਾਹੀਦੀਆਂ। ਆਓ, ਦਸ ਲੱਖ ਰੁਪਏ ਆਪਣੀ ਜੇਬ 'ਚ ਪਾ ਕੇ ਚਲੇ ਜਾਓ, ਬਿਲਕੁਲ ਕੋਈ ਨਿਸ਼ਚਿੰਤ ਹੋ ਕੇ ਜਾਓ। ਲੇਕਿਨ ਆਪਣੀ ਸਿਹਤ ਦਾ ਧਿਆਨ ਰੱਖਣਾ, ਸੈਰ ਕਰਨੀ ਆ, ਖਾਣਾ ਚੰਗਾ ਖਾਣਾ, ਤੰਦਰੁਸਤ ਰਹਿਣਾ, ਆਪਣੇ ਗਿੱਟਿਆਂ ਗੋਡਿਆਂ ਦਾ ਧਿਆਨ ਰੱਖਣਾ। ਰੱਬ ਕਰੇ ਤੁਸੀਂ ਤੰਦਰੁਸਤ ਰਹੋ, ਤੁਹਾਨੂੰ ਕਦੇ ਲੋੜ ਨਾ ਪਵੇ। ਲੇਕਿਨ ਜੇ ਕਦੇ ਲੋੜ ਪਵੇ ਤਾਂ ਤੁਹਾਨੂੰ ਹੁਣ ਸੋਚਣ ਦੀ ਲੋੜ ਨਹੀਂ ਹੈ ਵੀ ਕਰਜ਼ਾ ਲਵਾਂਗੇ, ਕਿੱਦਾਂ ਹੋਏਗਾ, ਕੀ ਕਰਾਂਗੇ। ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਿਸੇ ਵੀ ਕੌਨਫੀਡੈਂਸ ਨਾਲ ਕਿਸੇ ਵੀ ਸਰਕਾਰੀ ਹਸਪਤਾਲ 'ਚ ਜਾਂ ਪ੍ਰਾਈਵੇਟ ਇੰਪੈਨਲ ਹਸਪਤਾਲ 'ਚ ਜਾਓ ਅਤੇ ਉਹਨਾਂ ਨੂੰ ਕਹੋ ਜੀ ਮੇਰਾ ਬੈਸਟ ਪੋਸੀਬਲ ਇਲਾਜ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੇਰਾ ਉਹ ਕਰੋ, ਅਤੇ ਮੇਰੇ ਕੋਲ ਦਸ ਲੱਖ ਰੁਪਈਆ ਮੇਰੀ ਜੇਬ 'ਚ ਹੈਗਾ ਅਤੇ ਤੁਹਾਨੂੰ ਪੇਮੈਂਟ ਜਿਹੜੀ ਹੈਗੀ ਆ ਪੰਦਰਾਂ ਦਿਨ ਦੇ ਵਿੱਚ ਵਿੱਚ ਹੋ ਜਾਏ। ਬਹੁਤ ਬਹੁਤ ਧੰਨਵਾਦ।